ਕਿਸੇ ਸਮੇਂ ਦੀ ਗੱਲ ਹੈ ਕਿ ਇੱਕ ਜੰਗਲ ਵਿੱਚ ਇੱਕ ਮਹਾਤਮਾ ਦਾ ਆਸ਼ਰਮ ਸੀ, ਜੋ ਬਹੁਤ ਗਿਆਨੀ ਸਨ ਅਤੇ ਦੂਰ-ਦੂਰ ਤੋਂ ਲੋਕ ਉਹਨਾਂ ਕੋਲ ਗਿਆਨ ਪ੍ਰਾਪਤ ਕਰਨ ਆਉਂਦੇ ਸਨ। ਇੱਕ ਦਿਨ ਉਹਨਾਂ ਦੇ ਇੱਕ ਸ਼ਿਸ਼ੇ ਨੇ ਪੁੱਛਿਆ, ਗੁਰੂਦੇਵ, ਕੀ ਮਨੁੱਖ ਨੂੰ ਆਪਣੇ ਪਿਛਲੇ ਜਨਮ ਦਾ ਕਰਜ਼ ਵੀ ਚੁਕਾਉਣਾ ਪੈਂਦਾ ਹੈ? ਅਤੇ ਮੌਤ ਤੋਂ ਬਾਅਦ ਮਨੁੱਖ ਦੀ ਆਤਮਾ ਆਪਣੇ ਨਾਲ ਕਿਹੜੀਆਂ ਚੀਜ਼ਾਂ ਲੈ ਜਾਂਦੀ ਹੈ ਜਿਨ੍ਹਾਂ ਦਾ ਪ੍ਰਭਾਵ ਉਸ ਦੇ ਅਗਲੇ ਜਨਮ ਤੇ ਪੈਂਦਾ ਹੈ? ਮਹਾਤਮਾ ਜੀ ਨੇ ਕਿਹਾ, ਇਹ ਪ੍ਰਸ਼ਨ ਸਮੂਹ ਮਾਨਵਤਾ ਦੀ ਭਲਾਈ ਲਈ ਬਹੁਤ ਮਹੱਤਵਪੂਰਨ ਹਨ। ਇਹ ਸੱਚ ਹੈ ਕਿ ਮਨੁੱਖ ਨੂੰ ਆਪਣੇ ਪਿਛਲੇ ਜਨਮ ਦਾ ਕਰਜ਼ ਚੁਕਾਉਣਾ ਹੀ ਪੈਂਦਾ ਹੈ ਅਤੇ ਕੁਝ ਚੀਜ਼ਾਂ ਅਜਿਹੀਆਂ ਹਨ ਜੋ ਆਤਮਾ ਦੇ ਨਾਲ ਹੀ ਰਹਿੰਦੀਆਂ ਹਨ ਅਤੇ ਅਗਲੇ ਜਨਮ ਤੇ ਪ੍ਰਭਾਵ ਪਾਉਂਦੀਆਂ ਹਨ। ਤਦ ਸ਼ਿਸ਼ੇ ਨੇ ਪੁੱਛਿਆ, ਗੁਰੂਦੇਵ, ਉਹ ਕਿਹੜਾ ਕਰਜ਼ ਹੁੰਦਾ ਹੈ ਜੋ ਅਗਲੇ ਜਨਮ ਵਿੱਚ ਵੀ ਚੁਕਾਉਣਾ ਪੈਂਦਾ ਹੈ ਅਤੇ ਉਹ ਕਿਹੜੀਆਂ ਚੀਜ਼ਾਂ ਹਨ ਜੋ ਅਗਲੇ ਜਨਮ ਤੇ ਪ੍ਰਭਾਵ ਪਾਉਂਦੀਆਂ ਹਨ? ਮਹਾਤਮਾ ਜੀ ਨੇ ਕਿਹਾ, ਅੱਜ ਮੈਂ ਤੁਹਾਨੂੰ ਇਸ ਵਿਸ਼ੇ ਤੇ ਇੱਕ ਕਥਾ ਸੁਣਾਵਾਂਗਾ, ਜਿਸ ਨੂੰ ਧਿਆਨ ਨਾਲ ਸੁਣਨ ਤੇ ਤੁਹਾਡੇ ਸਾਰੇ ਪ੍ਰਸ਼ਨਾਂ ਦੇ ਉੱਤਰ ਮਿਲ ਜਾਣਗੇ। ਫਿਰ ਮਹਾਤਮਾ ਜੀ ਨੇ ਕਥਾ ਸ਼ੁਰੂ ਕੀਤੀ। ਕਿਸੇ ਸਮੇਂ ਦੀ ਗੱਲ ਹੈ ਕਿ ਇੱਕ ਨਗਰ ਵਿੱਚ ਸੰਤੋਸ਼ ਨਾਂ ਦਾ ਇੱਕ ਬ੍ਰਾਹਮਣ ਰਹਿੰਦਾ ਸੀ ਅਤੇ ਉਸ ਦੀ ਪਤਨੀ ਦਾ ਨਾਂ ਸ਼ਕੁੰਤਲਾ ਸੀ। ਉਹ ਬਹੁਤ ਹੀ ਗਰੀਬ ਪਰਿਵਾਰ ਵਿੱਚ ਜਨਮਿਆ ਸੀ, ਪਰ ਬਹੁਤ ਹੀ ਬੁੱਧੀਮਾਨ ਅਤੇ ਮਿਹਨਤੀ ਸੀ। ਜਦੋਂ ਉਹ ਗਰੀਬ ਸੀ ਤਾਂ ਧਨ ਦੀ ਲਾਲਸਾ ਨਹੀਂ ਸੀ, ਪਰ ਜਿਵੇਂ-ਜਿਵੇਂ ਉਸ ਕੋਲ ਧਨ ਇਕੱਠਾ ਹੋਇਆ, ਉਹ ਦਿਨ-ਰਾਤ ਉਸ ਨੂੰ ਵਧਾਉਣ ਦੀ ਚਿੰਤਾ ਵਿੱਚ ਡੁੱਬਿਆ ਰਹਿੰਦਾ ਸੀ। ਉਸ ਦੀ ਪਤਨੀ ਰੂਪਾਲੀ ਵੀ ਬਹੁਤ ਧਨ ਲਾਲਚੀ ਔਰਤ ਸੀ। ਤੁਸੀਂ ਤਾਂ ਜਾਣਦੇ ਹੋ ਕਿ ਧਨ ਦੀ ਲਾਲਸਾ ਇੱਕ ਐਸੀ ਚੀਜ਼ ਹੈ ਜੋ ਵਧਦੇ ਧਨ ਦੇ ਨਾਲ-ਨਾਲ ਹੋਰ ਵਧਦੀ ਜਾਂਦੀ ਹੈ। ਸੰਤੋਸ਼ ਹੁਣ ਸੋਚਣ ਲੱਗਾ ਕਿ ਕਾਸ਼ ਕੋਈ ਐਸੀ ਯੁਕਤੀ ਮਿਲ ਜਾਵੇ ਜਿਸ ਨਾਲ ਥੋੜੇ ਹੀ ਦਿਨਾਂ ਵਿੱਚ ਉਸ ਦਾ ਧਨ ਹਜ਼ਾਰਾਂ ਗੁਣਾ ਵੱਧ ਜਾਵੇ। ਪਹਿਲਾਂ ਉਹ ਧਨ ਨੂੰ ਚੰਚਲ ਅਤੇ ਹੱਥ ਦਾ ਮੈਲ ਸਮਝਦਾ ਸੀ ਅਤੇ ਕਹਿੰਦਾ ਸੀ, ਧਨ ਦਾ ਕੀ ਹੈ, ਇਹ ਤਾਂ ਆਉਂਦਾ ਜਾਂਦਾ ਰਹਿੰਦਾ ਹੈ। ਪਰ ਹੁਣ ਉਹ ਮੂਰਖ ਨਹੀਂ ਰਿਹਾ ਸੀ। ਹੁਣ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ ਸਨ ਅਤੇ ਉਹ ਬੇਹੱਦ ਧਨ ਇਕੱਠਾ ਕਰਨ ਲੱਗ ਪਿਆ। ਉਹ ਉਸ ਧਨ ਨਾਲ ਦਾਨ ਪੁੰਨ ਕਰਦਾ ਅਤੇ ਸਾਧੂਆਂ ਤੇ ਮਿਹਨਤਕਸ਼ ਲੋਕਾਂ ਦੀ ਸੇਵਾ ਕਰਦਾ, ਪਰ ਸਮਾਂ ਬੀਤਣ ਨਾਲ-ਨਾਲ ਉਸ ਵਿੱਚ ਆ ਰਹੀ ਧਨ ਦੀ ਲਾਲਸਾ ਨੇ ਉਸ ਦੇ ਹੋਰ ਸਭ ਗੁਣਾਂ ਨੂੰ ਵੀ ਨਸ਼ਟ ਕਰ ਦਿੱਤਾ। ਪਹਿਲਾਂ ਜਦੋਂ ਵੀ ਸੰਤੋਸ਼ ਦੇ ਦਰਵਾਜ਼ੇ ਕੋਈ ਸਾਧੂ ਜਾਂ ਮਹਾਤਮਾ ਆਉਂਦੇ ਤਾਂ ਉਹ ਖੁਸ਼ੀ ਨਾਲ ਉਹਨਾਂ ਦਾ ਸਤਿਕਾਰ ਕਰਦਾ, ਪਰ ਹੁਣ ਉਹਦੇ ਚਿਹਰੇ ਤੇ ਹਮੇਸ਼ਾ ਨਿਰਾਸ਼ਾ ਤੇ ਮਾਯੂਸੀ ਰਹਿੰਦੀ। ਇੱਕ ਵਾਰ ਦੀ ਗੱਲ ਹੈ, ਸੰਧਿਆ ਸਮਾਂ ਸੀ। ਸੰਤੋਸ਼ ਦੇ ਦਰਵਾਜ਼ੇ ਇੱਕ ਸਾਧੂ ਆਏ ਅਤੇ ਕਹਿੰਦੇ, ਹੇ ਪੁੱਤਰ, ਮੈਂ ਇੱਕ ਯਾਤਰੀ ਹਾਂ ਅਤੇ ਹਰਿਦੁਆਰ ਜਾਣਾ ਚਾਹੁੰਦਾ ਹਾਂ। ਮੈਨੂੰ ਅੱਜ ਦੀ ਰਾਤ ਬਿਤਾਉਣ ਲਈ ਕੋਈ ਥਾਂ ਮਿਲ ਜਾਵੇ ਤਾਂ ਵਧੀਆ ਰਹੇਗਾ। ਉਹ ਸਾਧੂ ਦੇ ਮੁਖ ਤੇ ਸੰਤੋਸ਼ ਦੀ ਮੂਰਤ ਜਾਪ ਰਹੀ ਸੀ। ਅੱਖਾਂ 'ਚ ਅੰਮ੍ਰਿਤ ਵਰਗਾ ਨਿਰਮਲ ਤੱਤ ਤੇ ਬੋਲੀਆਂ 'ਚ ਸ਼ਹਿਦ ਵਰਗੀ ਮਿਠਾਸ ਸੀ, ਜਿਸ ਕਰਕੇ ਸੰਤੋਸ਼ ਦਾ ਹਿਰਦਾ ਭਗਤੀ ਭਾਵ ਨਾਲ ਭਰ ਗਿਆ। ਉਸਨੇ ਉਹਨਾਂ ਨੂੰ ਪ੍ਰਣਾਮ ਕਰਦਿਆਂ ਕਿਹਾ, ਜ਼ਰੂਰ ਮਹਾਤਮਾ ਜੀ, ਤੁਹਾਡੀ ਸੇਵਾ ਕਰਨੀ ਮੇਰਾ ਪਰਮ ਧਰਮ ਹੈ। ਤਦ ਸਾਧੂ ਮੰਦੀ ਮੰਦੀ ਮੁਸਕਰਾਏ ਅਤੇ ਕਹੇ, ਬੇਟਾ, ਅੱਜਕੱਲ੍ਹ ਦੇ ਸਮੇਂ 'ਚ ਤੇਰੇ ਵਰਗੇ ਭਗਤੀ ਭਾਵ ਵਾਲੇ ਵਿਅਕਤੀ ਬਹੁਤ ਮੁਸ਼ਕਲ ਨਾਲ ਮਿਲਦੇ ਹਨ।
ਇਹ ਸੰਸਾਰ ਤਾਂ ਧਰਮ ਤੋਂ ਦੂਰ ਹੁੰਦਾ ਜਾ ਰਿਹਾ ਹੈ। ਉਹਨਾਂ ਦੇ ਮੁਖੋਂ ਆਪਣੀ ਤਾਰੀਫ ਸੁਣ ਕੇ ਸੰਤੋਸ਼ ਦਾ ਹਿਰਦਾ ਖਿੜ ਗਿਆ। ਉਸ ਨੂੰ ਲੱਗਿਆ ਕਿ ਮਾਨੋ ਉਹਨੂੰ ਸਵਰਗ 'ਚ ਹੀ ਥਾਂ ਮਿਲ ਗਈ ਹੋਵੇ। ਉਸ ਦੇ ਹੋਠਾਂ ਤੇ ਕੁਝ ਸ਼ਬਦ ਆ ਹੀ ਗਏ ਸਨ, ਪਰ ਉਹ ਉਹਨਾਂ ਨੂੰ ਦਬਾ ਗਿਆ ਅਤੇ ਆਦਰ ਭਾਵ ਨਾਲ ਬੋਲੇ, ਮਹਾਰਾਜ, ਜੇਕਰ ਅਸੀਂ ਤੁਸੀਂ ਜਿਹੇ ਸੰਤਾਂ ਦੀ ਸੇਵਾ ਨਾ ਕਰੀਏ ਤਾਂ ਫਿਰ ਕਿਸ ਦੀ ਕਰੀਏ? ਤਾਂ ਫਿਰ ਇਸ ਜਨਮ ਦਾ ਕੀ ਲਾਭ? ਇਹ ਕਹਿੰਦੇ ਹੋਏ ਉਸਨੇ ਮਹਾਤਮਾ ਜੀ ਨੂੰ ਆਪਣੇ ਘਰ ਅੰਦਰ ਲੈ ਗਿਆ। ਜਦ ਉਹ ਘਰ ਵਿੱਚ ਪ੍ਰਵੇਸ਼ ਕੀਤੇ ਤਾਂ ਸੰਤੋਸ਼ ਨੇ ਉਹਨਾਂ ਦੇ ਸਤਿਕਾਰ ਵਿੱਚ ਕੋਈ ਕਮੀ ਨਹੀਂ ਛੱਡੀ। ਉਹਨਾਂ ਲਈ ਸਵਾਦਲੇ ਭੋਜਨ ਬਣਵਾਏ, ਵੱਖ-ਵੱਖ ਪ੍ਰਕਾਰ ਦੀਆਂ ਮਿਠਾਈਆਂ ਤਿਆਰ ਕਰਵਾਈਆਂ ਅਤੇ ਦਾਲ ਸਬਜ਼ੀਆਂ ਵਿੱਚ ਇਸ ਤਰ੍ਹਾਂ ਘੀ ਪਾਇਆ ਜਿਵੇਂ ਕਿਸੇ ਨਦੀ ਵਿੱਚ ਪਾਣੀ ਵਹਿੰਦਾ ਹੋਵੇ। ਭਾਵੇਂ ਸੰਤੋਸ਼ ਮਨ ਤੋਂ ਉਹਨਾਂ ਨੂੰ ਇੰਨਾ ਪੌਸ਼ਟਿਕ ਭੋਜਨ ਦੇਣ ਦੇ ਪੱਖ ਵਿੱਚ ਨਹੀਂ ਸੀ, ਪਰ ਮਹਾਤਮਾ ਦੀਆਂ ਗੱਲਾਂ ਵਿੱਚ ਕੋਈ ਐਸੀ ਸ਼ਕਤੀ ਸੀ ਕਿ ਉਸ ਦੇ ਸਾਲਾਂ ਪੁਰਾਣੇ ਵਿਚਾਰ ਸਿਰਫ ਕੁਝ ਪਲਾਂ ਵਿੱਚ ਹੀ ਬਦਲ ਗਏ। ਜਿਵੇਂ ਸੁੱਕੀ ਧਰਤੀ ਤੇ ਮੀਂਹ ਪੈਣ ਨਾਲ ਹਰਿਆਲੀ ਛਾ ਜਾਂਦੀ ਹੈ, ਤਿਵੇਂ ਸੰਤੋਸ਼ ਦੇ ਮਨ ਵਿੱਚ ਭਗਤੀ ਭਾਵ ਆ ਗਿਆ। ਮਹਾਤਮਾ ਜੀ ਦਾ ਦਿਲ ਖੁਸ਼ ਹੋ ਗਿਆ। ਪੂਰੀ ਰਾਤ ਭਗਤੀ ਅਤੇ ਗਿਆਨ ਦੀਆਂ ਗੱਲਾਂ ਹੁੰਦੀਆਂ ਰਹੀਆਂ। ਆਖਿਰ ਸੰਤੋਸ਼ ਨੇ ਪੁੱਛਿਆ, ਮਹਾਤਮਾ ਜੀ, ਤੁਸੀਂ ਸਾਧੂ ਕਿਵੇਂ ਬਣੇ? ਮਹਾਤਮਾ ਨੇ ਹੱਸ ਕੇ ਕਿਹਾ, ਬੇਟਾ, ਹੁਣ ਬੁਢਾਪਾ ਆ ਗਿਆ ਹੈ। ਕੀ ਪੂਰੀ ਉਮਰ ਗ੍ਰਹਿਸਤ ਵਿੱਚ ਹੀ ਫਸਿਆ ਰਹਾਂ? ਹੁਣ ਕੁਝ ਹਰੀ ਭਜਨ ਵੀ ਕਰਨਾ ਚਾਹੀਦਾ ਹੈ। ਫਿਰ ਉਹ ਕਹਿਣ ਲੱਗੇ, ਈਸ਼ਵਰ ਦੀ ਕਿਰਪਾ ਨਾਲ ਬਹੁਤ ਧਨ ਕਮਾਇਆ ਹੈ। ਮੇਰੇ ਤਿੰਨ ਪੁੱਤਰ ਅਤੇ ਇੱਕ ਕੁੜੀ ਹੈ। ਹੁਣ ਆਪਣੀ ਸਾਰੀ ਦੌਲਤ ਉਹਨਾਂ ਨੂੰ ਵੰਡ ਦਿੱਤੀ ਹੈ ਤੇ ਹੁਣ ਤੀਰਥ ਯਾਤਰਾ ਤੇ ਨਿਕਲ ਰਿਹਾ ਹਾਂ। ਕੁਝ ਸਮੇਂ ਬਾਅਦ ਸੰਤੋਸ਼ ਨੇ ਸਾਧੂ ਵੱਲ ਤੱਕਿਆ ਅਤੇ ਪੁੱਛਿਆ, ਤਾਂ ਕੀ ਤੁਸੀਂ ਸਭ ਕੁਝ ਆਪਣੇ ਬੱਚਿਆਂ ਨੂੰ ਦੇ ਦਿੱਤਾ ਜਾਂ ਆਪਣੇ ਲਈ ਕੁਝ ਰੱਖਿਆ ਵੀ ਹੈ? ਇਹ ਸੁਣ ਕੇ ਸਾਧੂ ਨੇ ਹੱਸਦੇ ਹੋਏ ਕਿਹਾ, ਬੇਟਾ, ਜੋ ਇਹ ਲਾਠੀ ਮੇਰੇ ਹੱਥ ਵਿੱਚ ਦੇਖ ਰਹੇ ਹੋ, ਇਹ ਅੰਦਰੋਂ ਖੋਖਲੀ ਹੈ ਅਤੇ ਇਸ ਵਿੱਚ 400 ਸੁਵਰਨ ਮੁਦਰਾਵਾਂ ਭਰੀਆਂ ਹੋਈਆਂ ਹਨ। ਯਾਤਰਾ ਦੌਰਾਨ ਕਦੇ-ਕਦੇ ਧਨ ਦੀ ਲੋੜ ਪੈ ਜਾਂਦੀ ਹੈ। ਇਹ ਕਹਿੰਦੇ-ਕਹਿੰਦੇ ਮਹਾਤਮਾ ਜੀ ਨੀਂਦ ਵਿੱਚ ਚਲੇ ਗਏ, ਪਰ ਸੰਤੋਸ਼ ਦੀਆਂ ਅੱਖਾਂ ਖੁੱਲੀਆਂ ਰਹੀਆਂ। ਇਹ ਸਾਰੀ ਗੱਲਾਂ ਉਸ ਦੀ ਪਤਨੀ ਰੂਪਾਲੀ ਨੇ ਵੀ ਸੁਣ ਲੀਆਂ ਸਨ। ਹੁਣ ਰਾਤ ਦਾ ਪਹਿਲਾ ਪਹਿਰ ਬੀਤ ਗਿਆ ਸੀ। ਸੰਤੋਸ਼ ਬਾਰ-ਬਾਰ ਮਹਾਤਮਾ ਦੀ ਲਾਠੀ ਵੱਲ ਤੱਕ ਰਿਹਾ ਸੀ ਅਤੇ ਆਪਣੇ ਮਨ ਵਿੱਚ ਕੁਝ ਸੋਚ ਰਿਹਾ ਸੀ। ਉਸ ਦੇ ਅੰਦਰ ਲੋਭ ਤੇ ਲਾਲਚ ਦੀ ਮਾਇਆ ਦੌੜਨ ਲੱਗੀ, ਪਰ ਉਸ ਦੀ ਅੰਤਰਾਤਮਾ ਉਸ ਨੂੰ ਇਸ ਘਿਨੌਣੇ ਕੰਮ ਤੋਂ ਰੋਕ ਰਹੀ ਸੀ। ਦੂਜੇ ਪਾਸੇ ਉਸ ਦਾ ਮਾਨਸਿਕ ਵਿਕਾਰ ਉਸ ਨੂੰ ਸੁਵਰਨ ਮੁਦਰਾਵਾਂ ਹਾਸਲ ਕਰਨ ਦੀ ਜਿੱਦ ਤੇ ਅੜੇ ਰੱਖ ਰਿਹਾ ਸੀ। ਕੁਝ ਸਮੇਂ ਤੱਕ ਇਸ ਅੰਦਰੂਨੀ ਸੰਘਰਸ਼ ਵਿੱਚ ਉਸ ਦਾ ਦਿਮਾਗ ਖੂਬ ਭਟਕਦਾ ਰਿਹਾ। ਉਦੋਂ ਹੀ ਉਸ ਦੀ ਪਤਨੀ ਉਸ ਦੇ ਕੋਲ ਆਈ ਅਤੇ ਬੈਠ ਗਈ। ਉਹ ਹੌਲੀ-ਹੌਲੀ ਕਹਿੰਦੀ, ਸਵਾਮੀ, ਤੁਸੀਂ ਕਿਸ ਗਹਿਰੀ ਚਿੰਤਾ ਵਿੱਚ ਹੋ? ਕੀ ਤੁਸੀਂ ਵੀ ਉਹਨਾਂ ਸੁਵਰਨ ਮੁਦਰਾਵਾਂ ਬਾਰੇ ਹੀ ਸੋਚ ਰਹੇ ਹੋ? ਤਦ ਰੂਪਾਲੀ ਕਹਿੰਦੀ, ਜੋ ਮੈਂ ਸੋਚ ਰਹੀ ਹਾਂ, ਇਹ ਮਹਾਤਮਾ ਜੀ ਆਪਣੀ ਖੂਬ ਸੇਵਾ ਕਰਵਾ ਚੁੱਕੇ ਹਨ। ਹੁਣ ਇਹਨਾਂ ਨੂੰ ਕੁਝ ਹਰਜਾਨਾ ਤਾਂ ਭਰਨਾ ਹੀ ਪਵੇਗਾ। ਸੰਤੋਸ਼ ਕਹਿੰਦਾ, ਰੂਪਾਲੀ, ਮੇਰੇ ਮਨ ਵਿੱਚ ਬਹੁਤ ਵੱਡੀ ਦੁਵਿਧਾ ਹੈ। ਸਾਡਾ ਕਰਤੱਵ ਹੈ ਕਿ ਅਸੀਂ ਅਤਿਥੀ ਦੀ ਸੇਵਾ ਕਰੀਏ, ਪਰ ਜੇਕਰ ਅਸੀਂ ਇਹਨਾਂ ਦੇ ਧਨ ਦੀ ਚੋਰੀ ਕਰਦੇ ਹਾਂ ਤਾਂ ਇਹ ਪਾਪ ਹੋਵੇਗਾ। ਸ਼ਾਇਦ ਸਾਨੂੰ ਇਹ ਨਹੀਂ ਕਰਨਾ ਚਾਹੀਦਾ। ਉਸ ਦੀ ਪਤਨੀ ਕਹਿੰਦੀ, ਅਜੀ, ਤੁਸੀਂ ਕੀ ਵਿਅਰਥ ਦੀਆਂ ਗੱਲਾਂ ਕਰ ਰਹੇ ਹੋ?
ਇਹ ਮਹਾਤਮਾ ਜੀ ਹੁਣ ਬੁਢਾਪੇ ਵਿੱਚ ਪਹੁੰਚ ਚੁੱਕੇ ਹਨ, ਪਤਾ ਨਹੀਂ ਕਦੋਂ ਇਹਨਾਂ ਦਾ ਆਖਰੀ ਸਮਾਂ ਆ ਜਾਵੇ। ਵੈਸੇ ਵੀ ਹੁਣ ਇਹ ਅਨਾਥ ਹਨ ਤੇ ਆਪਣਾ ਆਖਰੀ ਸਮਾਂ ਬਿਤਾਉਣ ਹਰਿਦੁਆਰ ਜਾ ਰਹੇ ਹਨ। ਤੁਸੀਂ ਆਪਣੇ ਮਨ ਨੂੰ ਨਾ ਰੋਕੋ ਅਤੇ ਇਹ ਸੁਵਰਨ ਮੁਦਰਾਵਾਂ ਲੈ ਲਵੋ। ਮੇਰਾ ਤਾਂ ਮੰਨਣਾ ਹੈ ਕਿ ਇਹ ਸਭ ਈਸ਼ਵਰ ਦੀ ਇੱਛਾ ਹੈ। ਇਹੀ ਕਾਰਨ ਹੈ ਕਿ ਇਹ ਮਹਾਤਮਾ ਇੱਥੇ ਆਏ ਹਨ ਤੇ ਜੋ ਗੱਲ ਸਭ ਤੋਂ ਗੁਪਤ ਰੱਖਣੀ ਸੀ, ਉਹ ਉਹਨਾਂ ਨੇ ਖੁਦ ਹੀ ਤੁਹਾਨੂੰ ਦੱਸ ਦਿੱਤੀ। ਸੰਤੋਸ਼ ਕਹਿੰਦਾ, ਠੀਕ ਹੈ। ਆਖਿਰਕਾਰੀ ਲੋਭ ਨੇ ਧਰਮ ਨੂੰ ਹਰਾਇਆ। ਸੰਤੋਸ਼ ਨੇ ਲਾਠੀ ਉਠਾਈ, ਪਰ ਉਸ ਦੇ ਹੱਥ ਪੈਰ ਕੰਬ ਰਹੇ ਸਨ। ਉਸ ਦੀ ਅੰਤਰਾਤਮਾ ਇੱਕ ਵਾਰ ਫਿਰ ਤੋਂ ਬੋਲਣੀ ਸ਼ੁਰੂ ਹੋਈ, ਪਰ ਲੋਭ ਨੇ ਉਸ ਦੀ ਆਵਾਜ਼ ਨੂੰ ਦਬਾ ਦਿੱਤਾ। ਫਿਰ ਸੰਤੋਸ਼ ਅਤੇ ਰੂਪਾਲੀ ਨੇ ਲਾਠੀ ਖੋਲ੍ਹੀ, ਉਸ ਵਿੱਚੋਂ ਸੁਵਰਨ ਮੁਦਰਾਵਾਂ ਕੱਢ ਲੀਆਂ ਅਤੇ ਉਹਨਾਂ ਦੀ ਥਾਂ ਆਮ ਲੋਹੇ ਦੇ ਸਿੱਕੇ ਪਾ ਦਿੱਤੇ। ਅਗਲੇ ਦਿਨ ਸਵੇਰੇ ਮਹਾਤਮਾ ਜੀ ਸੰਤੋਸ਼ ਅਤੇ ਰੂਪਾਲੀ ਤੋਂ ਵਿਨਮਰਤਾ ਨਾਲ ਆਗਿਆ ਲੈ ਕੇ ਇਸ਼ਨਾਨ ਆਦਿ ਕਰਕੇ ਆਪਣੀ ਅਗਲੀ ਯਾਤਰਾ ਲਈ ਤਿਆਰ ਹੋ ਗਏ। ਪਰ ਸੰਤੋਸ਼ ਦਾ ਦਿਲ ਫਿਰ ਵੀ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਨੂੰ ਡਰ ਸੀ ਕਿ ਕਿਤੇ ਮਹਾਤਮਾ ਜੀ ਨੂੰ ਸ਼ੱਕ ਨਾ ਹੋ ਜਾਵੇ। ਇਹ ਸੋਚ ਕੇ ਉਸ ਦਾ ਚਿਹਰਾ ਪੀਲਾ ਪੈ ਗਿਆ। ਪਰ ਮਹਾਤਮਾ ਜੀ ਨੂੰ ਕੁਝ ਵੀ ਖਬਰ ਨਹੀਂ ਸੀ। ਉਹ ਤਾਂ ਹੱਸਦੇ ਹੋਏ ਗੱਲਾਂ ਕਰ ਰਹੇ ਸਨ ਅਤੇ ਰਾਤ ਦੀ ਮਹਿਮਾਨ ਨਿਵਾਜ਼ੀ ਲਈ ਬਾਰ-ਬਾਰ ਧੰਨਵਾਦ ਕਰ ਰਹੇ ਸਨ। ਜਦ ਮਹਾਤਮਾ ਜਾਣ ਲੱਗੇ ਤਾਂ ਸੰਤੋਸ਼ ਨੇ ਕਿਹਾ, ਮਹਾਤਮਾ ਜੀ, ਸਾਡੇ ਘਰ ਕੋਈ ਸੰਤਾਨ ਨਹੀਂ ਹੈ। ਕਿਰਪਾ ਕਰਕੇ ਪ੍ਰਭੂ ਤੋਂ ਬੇਨਤੀ ਕਰੋ ਕਿ ਸਾਨੂੰ ਵੀ ਤੁਹਾਡੇ ਵਰਗੀ ਸੰਤਾਨ ਪ੍ਰਾਪਤ ਹੋਵੇ। ਅਸੀਂ ਤਾਂ ਪਾਪੀ ਹਾਂ, ਸਾਡੀ ਬੇਨਤੀ ਦਾ ਕੋਈ ਅਸਰ ਨਹੀਂ ਹੋ ਸਕਦਾ, ਪਰ ਤੁਸੀਂ ਮਹਾਤਮਾ ਹੋ, ਤੁਹਾਡੀ ਬਾਤ ਪ੍ਰਭੂ ਜ਼ਰੂਰ ਸੁਣਨਗੇ। ਮਹਾਤਮਾ ਜੀ ਨੇ ਹੌਲੀ ਜਿਹੀ ਮੁਸਕਾਨ ਦੇ ਨਾਲ ਕਿਹਾ, ਪ੍ਰਭੂ ਸੁਣਨਗੇ ਜਾਂ ਨਹੀਂ, ਇਹ ਤਾਂ ਉਹੀ ਜਾਣਦੇ ਹਨ, ਪਰ ਮੈਂ ਤੁਹਾਨੂੰ ਆਸ਼ੀਰਵਾਦ ਦਿੰਦਾ ਹਾਂ ਕਿ ਤੁਹਾਨੂੰ ਸੰਤਾਨ ਦੀ ਪ੍ਰਾਪਤੀ ਹੋਵੇ। ਇਹ ਕਹਿ ਕੇ ਉਹ ਮਹਾਤਮਾ ਉਥੋਂ ਚਲੇ ਗਏ। ਹੁਣ ਸੰਤੋਸ਼ ਦੇ ਸਿਰ ਤੋਂ ਇੱਕ ਵੱਡਾ ਬੋਝ ਹਟ ਗਿਆ ਸੀ। ਉਸ ਨੂੰ ਮਹਿਸੂਸ ਹੋਇਆ ਜਿਵੇਂ ਮਹਾਤਮਾ ਜੀ ਦੇ ਜਾਣ ਦੇ ਨਾਲ ਹੀ ਉਸ ਦੇ ਦਿਲ ਤੋਂ ਇੱਕ ਭਾਰੀ ਪੱਥਰ ਹਟ ਗਿਆ ਹੋਵੇ। ਪਰ ਉਹ ਦੋਵੇਂ ਪਤੀ ਪਤਨੀ ਚੋਰੀ ਦੇ ਫਲ ਤੋਂ ਬਚ ਨਹੀਂ ਸਕਦੇ ਸਨ। ਇਹ ਗੱਲ ਸੰਤੋਸ਼ ਦੇ ਮਨ ਤੇ ਮਸਤਿਸ਼ਕ ਨੂੰ ਵੀ ਮਹਿਸੂਸ ਹੋ ਰਹੀ ਸੀ, ਪਰ ਉਹ ਇਸ ਚੋਰੀ ਦੇ ਪਰਦਾਫਾਸ਼ ਹੋਣ ਤੋਂ ਬਹੁਤ ਡਰ ਰਿਹਾ ਸੀ। ਚੋਰੀ ਦਾ ਪਰਦਾਫਾਸ਼ ਹੋਣਾ ਤਾਂ ਪੱਕਾ ਸੀ, ਪਰ ਉਸ ਦਾ ਫਲ ਭਵਿੱਖ ਦੇ ਕਿਸੇ ਅਣਜਾਣ ਪਲ ਵਿੱਚ ਚੁੱਪਚਾਪ ਲੁਕਿਆ ਹੋਇਆ ਸੀ, ਸਹੀ ਮੌਕੇ ਦੀ ਉਡੀਕ ਕਰ ਰਿਹਾ ਸੀ। ਮਨੁੱਖ ਵਰਤਮਾਨ ਸਮੇਂ ਵਿੱਚ ਐਵੇਂ ਹੀ ਖੋਇਆ ਰਹਿੰਦਾ ਹੈ ਤੇ ਭਵਿੱਖ ਦੀ ਪਰਵਾਹ ਨਹੀਂ ਕਰਦਾ। ਦੂਜੀ ਪਾਸੇ ਜਦੋਂ ਉਹ ਮਹਾਤਮਾ ਹਰਿਦੁਆਰ ਪਹੁੰਚੇ ਤਾਂ ਉਹਨਾਂ ਦਾ ਹਿਰਦਾ ਬਹੁਤ ਪ੍ਰਸੰਨ ਹੋ ਗਿਆ। ਉਹਨਾਂ ਨੇ ਜਦੋਂ ਉੱਥੇ ਬੈਠੇ ਹੋਏ ਸਾਧੂ ਸੰਤਾਂ ਨੂੰ ਵੇਖਿਆ ਤਾਂ ਉਹਨਾਂ ਨੂੰ ਲੱਗਿਆ ਕਿ ਜਿਵੇਂ ਉਹਨਾਂ ਨੂੰ ਸਾਰੇ ਦੇਵਤਿਆਂ ਦੇ ਸਾਰਹਾਤ ਦਰਸ਼ਨ ਹੋ ਗਏ ਹੋਣ। ਉਹਨਾਂ ਦਾ ਮਨ ਭਗਵਾਨ ਦੀ ਭਗਤੀ ਵਿੱਚ ਲੀਨ ਹੋ ਗਿਆ। ਫਿਰ ਰਾਤ ਨੂੰ ਉਹ ਮਹਾਤਮਾ ਹੋਰ ਸੰਤਾਂ ਦੇ ਨਾਲ ਆਸ਼ਰਮ ਵਿੱਚ ਸੌ ਗਏ। ਅਗਲੇ ਦਿਨ ਇਸ਼ਨਾਨ ਕਰਕੇ ਉਹਨਾਂ ਨੇ ਮੰਦਰ ਦੇ ਮੁੱਖ ਰਸੋਈਏ ਨੂੰ ਬੁਲਾਇਆ ਤੇ ਕਿਹਾ, ਮੈਂ ਇੱਥੇ ਆਉਣ ਵਾਲੇ ਭਗਤਾਂ ਲਈ ਅੰਨ ਦਾਨ ਕਰਨਾ ਚਾਹੁੰਦਾ ਹਾਂ।
ਇਹੀ ਮੇਰੀ ਆਖਰੀ ਇੱਛਾ ਹੈ। ਕਿਰਪਾ ਕਰਕੇ ਦੱਸੋ ਕਿ ਭੋਜਨ, ਨਿਵਾਸ ਅਤੇ ਵਸਤਰਦਾਨ ਲਈ ਕਿੰਨਾ ਖਰਚਾ ਹੋ ਸਕਦਾ ਹੈ? ਤਦ ਉਹ ਵਿਅਕਤੀ ਹਿਸਾਬ ਲਾਉਂਦੇ ਹੋਏ ਕਹਿੰਦਾ, ਮਹਾਰਾਜ, ਇਹ ਸਭ ਕੰਮ ਕਰਨ ਲਈ ਲਗਭਗ 300 ਸੁਵਰਨ ਮੁਦਰਾਵਾਂ ਲੱਗਣਗੀਆਂ ਅਤੇ 20-30 ਵੱਧ ਘੱਟ ਵੀ ਹੋ ਸਕਦੀਆਂ। ਕੀ ਤੁਹਾਡੇ ਕੋਲ ਇੰਨਾ ਧਨ ਹੈ? ਮਹਾਤਮਾ ਨੇ ਹੱਸ ਕੇ ਕਿਹਾ, ਠੀਕ ਹੈ, ਮੈਂ ਇਸ ਦਾ ਪ੍ਰਬੰਧ ਕਰ ਲਵਾਂਗਾ। ਤੁਸੀਂ ਸਿਰਫ ਕੱਲ੍ਹ ਦੇ ਸਮਾਗਮ ਦੀ ਤਿਆਰੀ ਕਰੋ। ਇਹ ਕਹਿ ਕੇ ਉਹ ਗੰਗਾ ਇਸ਼ਨਾਨ ਕਰਨ ਚਲੇ ਗਏ। ਫਿਰ ਅਗਲੇ ਦਿਨ, ਜਿਵੇਂ ਉਹਨਾਂ ਕਿਹਾ ਸੀ, ਰਸੋਈਏ ਨੇ ਪੂਰਾ ਆਯੋਜਨ ਕੀਤਾ। ਹਰਿਦੁਆਰ ਦੇ ਪਰਿਸਰ ਵਿੱਚ ਬੜੀ ਹੀ ਧੂਮਧਾਮ ਤੇ ਖੁਸ਼ੀ ਨਾਲ ਅੰਨਦਾਨ, ਵਸਤਰਦਾਨ ਤੇ ਭਜਨ ਆਦਿ ਦੇ ਕਾਰਜ ਕੀਤੇ ਗਏ। ਉੱਥੇ ਹਾਜ਼ਰ ਸਾਰੇ ਲੋਕ ਉਹਨਾਂ ਦੇ ਉਦਾਰਤਾ ਭਾਵ ਨੂੰ ਵੇਖ ਕੇ ਆਸ਼ਚਰਨਕਿਤ ਹੋ ਗਏ ਤੇ ਆਖਣ ਲੱਗੇ, ਇਹ ਮਹਾਤਮਾ ਜੀ ਖੁਦ ਗਰੀਬ ਹੋ ਕੇ ਵੀ ਇੰਨੇ ਦਾਤਾ ਹਨ, ਜਦਕਿ ਜਿਨ੍ਹਾਂ ਕੋਲ ਧਨ ਦੌਲਤ ਦੀ ਕੋਈ ਘਾਟ ਨਹੀਂ, ਉਹ ਵਿਅਰਥ ਦਿਖਾਵੇ ਵਿੱਚ ਆਪਣੇ ਪੈਸੇ ਲੁਟਾ ਦਿੰਦੇ ਹਨ, ਪਰ ਧਰਮ ਦੀ ਰਾਹ ਵਿੱਚ ਇੱਕ ਕੌਡੀ ਵੀ ਨਹੀਂ ਖਰਚਦੇ। ਉਹਨਾਂ ਨੇ ਮਹਾਤਮਾ ਦੀ ਵਡਿਆਈ ਕੀਤੀ ਕਿ ਇਹ ਨੇਕਦਿਲ ਵਿਅਕਤੀ ਨੇ ਆਪਣਾ ਧਰਮ ਸਮਝਿਆ ਤੇ ਧਨ ਦੀ ਥਾਂ ਭਗਵਾਨ ਦੀ ਭਗਤੀ ਨੂੰ ਚੁਣਿਆ। ਆਪਣੀ ਇੰਨੀ ਤਾਰੀਫ ਸੁਣ ਕੇ ਮਹਾਤਮਾ ਜੀ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਉਹਨਾਂ ਦਾ ਹਿਰਦਾ ਖੁਸ਼ੀ ਨਾਲ ਭਰ ਗਿਆ। ਪਰ ਦੂਜੀ ਪਾਸੇ ਉਹਨਾਂ ਦਾ ਭਾਗ ਰੋ ਰਿਹਾ ਸੀ। ਜਦ ਸੰਧਿਆ ਹੋਈ, ਮਹਾਤਮਾ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਲਾਠੀ ਨੂੰ ਖੋਲ੍ਹਿਆ। ਪਰ ਜਦ ਉਹਨਾਂ ਨੇ ਅੰਦਰ ਵੇਖਿਆ ਤਾਂ ਸੋਨੇ ਦੀਆਂ ਮੁਦਰਾਵਾਂ ਦੀ ਥਾਂ ਸਿਰਫ ਆਮ ਲੋਹੇ ਦੇ ਸਿੱਕੇ ਸੀ। ਇਹ ਵੇਖ ਕੇ ਉਹਨਾਂ ਦਾ ਹਿਰਦਾ ਕੰਬ ਗਿਆ। ਉਸ ਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਉਹ ਕਿਸੇ ਭਿਆਨਕ ਸੁਪਨੇ ਵਿੱਚ ਹੋਵੇ। ਉਸ ਦੀਆਂ ਅੱਖਾਂ ਇਸ ਹਕੀਕਤ ਤੇ ਵਿਸ਼ਵਾਸ ਨਹੀਂ ਕਰ ਰਹੀਆਂ ਸਨ। ਉਹ ਚਾਹੁੰਦਾ ਸੀ ਕਿ ਇਹ ਸੁਪਨਾ ਜਲਦੀ ਤੋਂ ਜਲਦੀ ਟੁੱਟ ਜਾਵੇ, ਪਰ ਇਹ ਕੋਈ ਅਜਿਹਾ ਸੁਪਨਾ ਨਹੀਂ ਸੀ ਜੋ ਨੀਂਦ ਖੁੱਲ੍ਹਣ ਨਾਲ ਖਤਮ ਹੋ ਜਾਵੇ। ਉਸ ਨੇ ਕਈ ਵਾਰੀ ਆਪਣੀਆਂ ਅੱਖਾਂ ਮਲ ਕੇ ਵੇਖਿਆ, ਪਰ ਉਹਨਾਂ ਲੋਹੇ ਦੇ ਸਿੱਕਿਆਂ ਨੇ ਆਪਣੀ ਹਕੀਕਤ ਨਹੀਂ ਬਦਲੀ। ਹੁਣ ਉਸ ਮਹਾਤਮਾ ਨੂੰ ਕੁਝ ਸਮੇਂ ਵਿੱਚ ਹੀ ਰਸੋਈਏ ਨੂੰ ਹਿਸਾਬ ਕਰਕੇ ਆਪਣਾ ਧਨ ਵਾਪਸ ਕਰਨਾ ਸੀ। ਉਸ ਨੇ ਸੋਚਿਆ, ਹੁਣ ਕੀ ਹੋਵੇਗਾ? ਉਸ ਦੀ ਅਪਮਾਨ ਦੀ ਤਸਵੀਰ ਉਸ ਦੀਆਂ ਅੱਖਾਂ ਦੇ ਸਾਹਮਣੇ ਆਉਣ ਲੱਗੀ। ਉਹ ਕਹਿਣ ਲੱਗਾ, ਹੇ ਪ੍ਰਭੂ, ਮੈਨੂੰ ਮਾਫ ਕਰ ਦਿਓ। ਮਹਾਤਮਾ ਕੰਬਦੇ ਹੋਏ ਖੜੇ ਹੋ ਗਏ। ਉਹਨਾਂ ਲਈ ਅਪਮਾਨ ਦਾ ਖਿਆਲ ਅਪਮਾਨ ਤੋਂ ਵੀ ਵੱਧ ਕੇ ਡਰਾਉਣਾ ਸੀ। ਹੁਣ ਉਹ ਇਸ ਨੂੰ ਸਹਿਣ ਦੀ ਤਾਕਤ ਨਹੀਂ ਰੱਖਦੇ ਸਨ। ਕੁਝ ਸਮੇਂ ਉਹ ਸੋਚਦੇ ਰਹੇ, ਫਿਰ ਅਚਾਨਕ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਇਸੇ ਨਾਲ ਉਮੀਦਾਂ ਦੇ ਦਰਵਾਜ਼ੇ ਵੀ ਬੰਦ ਹੋ ਗਏ। ਮਹਾਤਮਾ ਨੇ ਆਪਣੀ ਚਾਰਪਾਈ ਦੀਆਂ ਰੱਸੀਆਂ ਖੋਲ੍ਹੀਆਂ ਅਤੇ ਉਹਨਾਂ ਨੂੰ ਛੱਤ ਨਾਲ ਲਟਕਾ ਦਿੱਤਾ। ਹੁਣ ਮੌਤ ਦਰਵਾਜ਼ੇ ਤੇ ਖੜ੍ਹੀ ਸੀ। ਪਰ ਉਹਨਾਂ ਦੀ ਅੰਤਰ ਆਤਮਾ ਨੇ ਉਹਨਾਂ ਨੂੰ ਉਪਦੇਸ਼ ਦਿੱਤਾ, ਤੁਸੀਂ ਕੀ ਕਰ ਰਹੇ ਹੋ? ਆਤਮ ਹੱਤਿਆ ਸਭ ਤੋਂ ਵੱਡਾ ਨਿੰਦੀਤ ਕੰਮ ਹੈ, ਇਹ ਨਾ ਕਰੋ। ਪਰ ਨਿਰਾਸ਼ਾ ਨੇ ਹਰ ਪਾਸੇ ਉਹਨਾਂ ਨੂੰ ਘੇਰ ਲਿਆ। ਮਹਾਤਮਾ ਦਾ ਚਿਹਰਾ ਇੱਕ ਮ੍ਰਿਤ ਵਿਅਕਤੀ ਵਾਂਗ ਸਫੇਦ ਪੈ ਗਿਆ। ਉਹ ਚਾਰਪਾਈ ਤੇ ਖੜੇ ਹੋਏ ਆਪਣੀ ਗਰਦਨ ਵਿੱਚ ਫੰਦਾ ਪਾਇਆ ਤੇ ਕੰਬਦੇ ਹੋਏ ਪੈਰਾਂ ਨਾਲ ਚਾਰਪਾਈ ਨੂੰ ਟੋਸ ਮਾਰ ਦਿੱਤੀ। ਉਹ ਮਹਾਤਮਾ ਫਾਹੀ ਤੇ ਝੂਲ ਗਏ ਤੇ ਉਹਨਾਂ ਦੀ ਮੌਤ ਹੋ ਗਈ। ਜਿੱਥੇ ਸਵੇਰ ਸੁਖਮਈ ਤੇ ਸ਼ਾਂਤ ਸੀ, ਉੱਥੇ ਸ਼ਾਮ ਦੁੱਖ ਨਾਲ ਭਰੀ ਹੋਈ ਸੀ। ਕਿਸੇ ਨੂੰ ਪਤਾ ਨਹੀਂ ਸੀ ਕਿ ਅੱਜ ਦੀ ਸ਼ਾਮ ਇੰਨੀ ਵਿਰਲਾਪੂਰਨ ਹੋਵੇਗੀ। ਕੁਝ ਹੀ ਸਮੇਂ ਵਿੱਚ ਇਹ ਘਟਨਾ ਸਾਰੇ ਸ਼ਹਿਰ ਵਿੱਚ ਫੈਲ ਗਈ।
ਇਹ ਸਭ ਦੇਖ ਕੇ ਰਸੋਈਏ ਨੇ ਹੀ ਮਹਾਤਮਾ ਦਾ ਅੰਤਿਮ ਸੰਸਕਾਰ ਕੀਤਾ ਤੇ ਦੁਬਾਰਾ ਪ੍ਰਭੂ ਦੇ ਨਾਮ ਵਿੱਚ ਲੀਨ ਹੋ ਗਿਆ। ਉਹ ਮਹਾਤਮਾ ਤਾਂ ਸੰਸਾਰ ਛੱਡ ਗਿਆ, ਪਰ ਉਸ ਦਾ ਆਸ਼ੀਰਵਾਦ ਅਜੇ ਵੀ ਜੀਵੰਤ ਸੀ। ਸਿਰਫ ਇੱਕ ਸਾਲ ਵਿੱਚ ਹੀ ਉਹ ਚੋਰ ਬ੍ਰਾਹਮਣ ਸੰਤੋਸ਼ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਇਸ ਮੌਕੇ ਤੇ ਸੰਤੋਸ਼ ਇੰਨਾ ਖੁਸ਼ ਸੀ ਜਿਵੇਂ ਉਸ ਨੂੰ ਸਾਰੇ ਸੰਸਾਰ ਦਾ ਧਨ ਮਿਲ ਗਿਆ ਹੋਵੇ। ਹੁਣ ਉਸ ਦੇ ਹਨੇਰੇ ਘਰ ਵਿੱਚ ਰੋਸ਼ਨੀ ਆ ਗਈ ਸੀ। ਉਸ ਦੇ ਪੈਰ ਧਰਤੀ ਤੇ ਨਹੀਂ ਪੈ ਰਹੇ ਸਨ। ਉਸ ਨੇ ਬੱਚੇ ਦਾ ਨਾਮਕਰਨ ਬਹੁਤ ਧੂਮਧਾਮ ਨਾਲ ਕੀਤਾ ਤੇ ਇਸ ਉਤਸਵ ਦੇ ਮੌਕੇ ਤੇ ਸਾਰੇ ਸ਼ਹਿਰ ਵਿੱਚ ਭੰਡਾਰੇ ਦਾ ਆਯੋਜਨ ਕੀਤਾ। ਉਸ ਦਿਨ ਸੰਤੋਸ਼ ਨੇ ਆਪਣੀ ਸਾਰੀ ਜ਼ਿੰਦਗੀ ਦੀ ਕੰਜੂਸੀ ਖਤਮ ਕਰ ਦਿੱਤੀ ਤੇ ਧਨ ਨੂੰ ਪਾਣੀ ਵਾਂਗ ਵਗਾ ਦਿੱਤਾ। ਬੱਚੇ ਦਾ ਨਾਮ ਸੰਕੇਤ ਰੱਖਿਆ ਗਿਆ, ਜੋ ਬਹੁਤ ਹੀ ਸੁਸ਼ੀਲ ਤੇ ਭਗਵਾਨ ਦਾ ਉਪਾਸਕ ਸੀ। ਉਸ ਦੀ ਤੇਜ਼ ਬੁੱਧੀ ਵੇਖ ਕੇ ਲੋਕ ਹੈਰਾਨ ਰਹਿੰਦੇ, ਕਹਿੰਦੇ ਕਿ ਇਹ ਕੁਲ ਦਾ ਨਾਮ ਰੌਸ਼ਨ ਕਰੇਗਾ। ਇਹ ਸੁਣ ਕੇ ਸੰਤੋਸ਼ ਖੁਸ਼ੀ ਨਾਲ ਫੁੱਲਿਆ ਨਹੀਂ ਸਮਾਉਂਦਾ ਸੀ। ਇਸੇ ਤਰ੍ਹਾਂ 5 ਸਾਲ ਬੀਤ ਗਏ ਤੇ ਸੰਕੇਤ ਵਿਦਿਆ ਹਾਸਲ ਕਰਨ ਲਈ ਆਸ਼ਰਮ ਚਲਾ ਗਿਆ। ਉੱਥੇ ਵੀ ਉਸ ਦੇ ਗੁਣ ਨਿਖਰਦੇ ਗਏ ਤੇ ਉਹ ਹਮੇਸ਼ਾ ਆਪਣੀ ਕਲਾਸ ਵਿੱਚ ਪਹਿਲਾ ਆਉਂਦਾ। ਸੰਤੋਸ਼ ਇਹ ਵੇਖ ਕੇ ਪ੍ਰਭੂ ਦਾ ਧੰਨਵਾਦ ਕਰਦਾ, ਪਰ ਜਦੋਂ ਵੀ ਉਸ ਮਹਾਤਮਾ ਨਾਲ ਕੀਤੇ ਧੋਖੇ ਦੀ ਯਾਦ ਆਉਂਦੀ, ਉਸ ਦੇ ਦਿਲ ਵਿੱਚ ਚੁਭਨ ਹੁੰਦੀ ਤੇ ਉਸ ਦੀ ਆਤਮਾ ਅਨੋਖੇ ਡਰ ਨਾਲ ਘਿਰ ਜਾਂਦੀ। ਉਹ ਅਕਸਰ ਆਪਣੇ ਆਪ ਤੇ ਗੁੱਸਾ ਕਰਦਾ ਤੇ ਸੋਚਦਾ ਕਿ ਉਸ ਦੀ ਬੁੱਧੀ ਕਿੰਨੀ ਖੋਟੀ ਸੀ, ਪਰ ਸਮਾਂ ਪਿੱਛੇ ਮੁੜ ਨਹੀਂ ਸਕਦਾ। ਉਸ ਨੇ 400 ਸੁਵਰਨ ਮੁਦਰਾਵਾਂ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਕੇ ਸੰਦੂਕ ਵਿੱਚ ਰੱਖ ਦਿੱਤੀਆਂ ਤੇ ਨਿਸ਼ਚੈ ਕੀਤਾ ਕਿ ਉਹ ਇਹ ਮੁਦਰਾਵਾਂ ਉਸ ਮਹਾਤਮਾ ਨੂੰ ਵਾਪਸ ਦੇਵੇਗਾ। ਉਸ ਨੇ ਮਹਾਤਮਾ ਦੀ ਖੋਜ ਸ਼ੁਰੂ ਕੀਤੀ, ਕਈ ਲੋਕਾਂ ਨੂੰ ਭੇਜਿਆ, ਪਰ ਉਹ ਮਹਾਤਮਾ ਤੱਕ ਨਹੀਂ ਪਹੁੰਚ ਸਕਿਆ। ਸਮਾਂ ਲੰਘਦਾ ਗਿਆ ਤੇ ਸੰਤੋਸ਼ ਵੀ ਇਹ ਗੱਲ ਭੁੱਲ ਗਿਆ, ਪਰ ਉਹ ਸੁਵਰਨ ਮੁਦਰਾਵਾਂ ਅਜੇ ਵੀ ਉਸੇ ਲਾਲ ਕੱਪੜੇ ਵਿੱਚ ਲਿਪਟੀਆਂ ਹੋਈਆਂ ਸੰਦੂਕ ਵਿੱਚ ਪਈਆਂ ਰਹੀਆਂ। ਸਮਾਂ ਬੀਤਦਾ ਗਿਆ ਤੇ ਹੁਣ ਸੰਕੇਤ 21 ਸਾਲ ਦਾ ਹੋ ਗਿਆ। ਉਸ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ ਤੇ ਉਹਨਾਂ ਦੇ ਇਲਾਜ ਵਿੱਚ ਕਾਫੀ ਧਨ ਖਰਚ ਹੋ ਰਿਹਾ ਸੀ। ਫਿਰ ਇੱਕ ਦਿਨ ਅਚਾਨਕ ਸੰਤੋਸ਼ ਆਪਣੀ ਪਤਨੀ ਸ਼ਕੁੰਤਲਾ ਤੇ ਪੁੱਤਰ ਸੰਕੇਤ ਦੇ ਨਾਲ ਹਰਿਦੁਆਰ ਵੱਲ ਨਿਕਲ ਪਿਆ। ਉੱਥੇ ਪਹੁੰਚ ਕੇ ਉਹ ਇੱਕ ਆਸ਼ਰਮ ਵਿੱਚ ਰਹੇ, ਪਰ ਸੰਤੋਸ਼ ਨੂੰ ਇਹ ਵੇਖ ਕੇ ਹੈਰਾਨੀ ਹੋਈ ਕਿ ਉਸ ਦਾ ਪੁੱਤਰ ਸੰਕੇਤ ਹੁਣ ਸਾਧੂਆਂ ਵਰਗਾ ਵਰਤਾਅ ਕਰਨ ਲੱਗ ਪਿਆ। ਉਸ ਦੇ ਅੰਦਰ ਵੈਰਾਗ ਆ ਗਿਆ ਸੀ। ਉਹ ਦਿਨ ਰਾਤ ਸਾਧੂਆਂ ਦੇ ਡੇਰਿਆਂ ਵਿੱਚ ਰਹਿੰਦਾ ਤੇ ਜਦ ਵੀ ਕਿਸੇ ਗਰੀਬ ਜਾਂ ਦੁਖੀ ਵਿਅਕਤੀ ਨੂੰ ਵੇਖਦਾ ਤਾਂ ਉਸ ਦੀ ਮਦਦ ਕਰਦਾ। ਇਹ ਵੇਖ ਕੇ ਸੰਤੋਸ਼ ਬਹੁਤ ਚਿੰਤਿਤ ਹੋ ਗਿਆ। ਉਹ ਕੁਝ ਕਰ ਨਹੀਂ ਸਕਦਾ ਸੀ, ਕਿਉਂਕਿ ਸੰਕੇਤ ਉਸ ਦੀ ਇਕਲੌਤੀ ਔਲਾਦ ਸੀ। ਸੰਕੇਤ ਦਾ ਮੂੰਹ ਦੇਖ ਕੇ ਸੰਤੋਸ਼ ਦਾ ਗੁੱਸਾ ਠੰਡਾ ਪੈ ਜਾਂਦਾ, ਪਰ ਉਹ ਇਹ ਸਮਝ ਨਹੀਂ ਸਕਦਾ ਸੀ ਕਿ ਇਸ ਬੱਚੇ ਦੇ ਅੰਦਰ ਇਹ ਕਿਹੜਾ ਬਿਰਤੀ ਬਾਣਾ ਆ ਗਿਆ ਹੈ। ਇੱਕ ਸ਼ਾਮ ਸੰਤੋਸ਼ ਭਜਨ ਗਾਉਂਦਾ ਹੋਇਆ ਆਪਣੇ ਆਸ਼ਰਮ ਵਾਪਸ ਆ ਰਿਹਾ ਸੀ, ਜਦੋਂ ਰਾਹ ਵਿੱਚ ਇੱਕ ਬੁੱਢਾ ਆਦਮੀ ਰੋਂਦਾ ਮਿਲਿਆ। ਸੰਕੇਤ ਨੇ ਹੈਰਾਨੀ ਨਾਲ ਪੁੱਛਿਆ, "ਭਾਈ, ਤੁਸੀਂ ਰੋਂਦੇ ਕਿਉਂ ਹੋ?" ਬੁੱਢੇ ਨੇ ਕਿਹਾ, "ਪੁੱਤਰ, ਦੱਸਣ ਵਿੱਚ ਵੀ ਸ਼ਰਮ ਆਉਂਦੀ ਹੈ, ਪਰ ਜਦੋਂ ਤੂੰ ਪੁੱਛ ਹੀ ਲਿਆ ਤਾਂ ਸੁਣ, ਮੈਂ ਗੰਗਾ ਜੀ ਵਿੱਚ ਡੁੱਬ ਕੇ ਆਪਣਾ ਜੀਵਨ ਸਮਾਪਤ ਕਰਨ ਜਾ ਰਿਹਾ ਹਾਂ।" ਸੰਕੇਤ ਨੇ ਪੁੱਛਿਆ, "ਪਰ ਇਹ ਕਿਉਂ?" ਬੁੱਢੇ ਨੇ ਕਿਹਾ, "ਮੈਨੂੰ ਵਪਾਰ ਵਿੱਚ ਨੁਕਸਾਨ ਹੋਇਆ ਹੈ ਤੇ ਮੇਰੇ ਮੱਥੇ ਬਹੁਤ ਕਰਜ਼ਾ ਚੜ੍ਹ ਗਿਆ ਹੈ।" ਸੰਕੇਤ ਨੇ ਹੱਸ ਕੇ ਕਿਹਾ, "ਇਹ ਤਾਂ ਕੋਈ ਵੱਡੀ ਗੱਲ ਨਹੀਂ।
ਬੁੱਢੇ ਨੇ ਅਜੀਬ ਤਰੀਕੇ ਨਾਲ ਉਸ ਵੱਲ ਤੱਕਿਆ ਤੇ ਆਖਿਆ, ਮੈਨੂੰ ਇਹ ਕਰਜ਼ਾ ਉਤਾਰਨਾ ਹੀ ਪੈਣਾ ਹੈ, ਨਹੀਂ ਤਾਂ ਮੈਨੂੰ ਆਤਮਹੱਤਿਆ ਤੋਂ ਇਲਾਵਾ ਕੋਈ ਰਾਹ ਨਹੀਂ ਦਿਖਾਈ ਦਿੰਦਾ। ਸੰਕੇਤ ਕੁਝ ਸਮੇਂ ਲਈ ਚੁੱਪ ਰਿਹਾ। ਬੁੱਢੇ ਨੂੰ ਲੱਗਿਆ ਕਿ ਹੋ ਸਕਦਾ ਹੈ ਕੋਈ ਚਮਤਕਾਰ ਹੋ ਜਾਵੇ। ਸੰਕੇਤ ਨੇ ਆਖਿਰ ਪੁੱਛਿਆ, ਮਹਾਰਾਜ, ਤੁਹਾਨੂੰ ਕਿੰਨੇ ਧਨ ਦੀ ਲੋੜ ਹੈ? ਬੁੱਢੇ ਨੇ ਕੁਝ ਸਮਾਂ ਗਿਣਤੀ ਲਗਾ ਕੇ ਆਖਿਆ, ਲਗਭਗ 400 ਸੁਵਰਨ ਮੁਦਰਾਵਾਂ। ਇਹ ਸੁਣ ਕੇ ਸੰਕੇਤ ਨੇ ਕਿਹਾ, ਮਹਾਰਾਜ, ਤੁਸੀਂ ਚਿੰਤਾ ਨਾ ਕਰੋ। ਤੁਸੀਂ ਬਸ ਇੱਥੇ ਗੰਗਾ ਦੇ ਕੰਢੇ ਉੱਤੇ ਮੇਰੀ ਉਡੀਕ ਕਰੋ, ਮੈਂ ਹੁਣੇ ਆਇਆ। ਬੁੱਢੇ ਨੇ ਕਿਹਾ, ਪੁੱਤਰ, ਇੱਥੇ ਨੇੜੇ ਮੇਰੀ ਇੱਕ ਧਰਮਸ਼ਾਲਾ ਹੈ, ਤੂੰ ਉੱਥੇ ਆ ਜਾ। ਸੰਕੇਤ ਤੁਰਪਾੜੀ ਦੌੜਦਾ ਹੋਇਆ ਆਸ਼ਰਮ ਵਾਪਸ ਆਇਆ। ਉਸ ਦੇ ਮਨ ਵਿੱਚ ਇੱਕ ਤੂਫਾਨ ਵਗ ਰਿਹਾ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਕਿ ਬੁੱਢੇ ਦੀ ਮਦਦ ਕਰਨਾ ਉਸ ਦਾ ਧਰਮ ਹੈ। ਉਸ ਦੇ ਮਾਤਾ-ਪਿਤਾ ਘਰ ਉੱਤੇ ਨਹੀਂ ਸਨ, ਜਿਸ ਨਾਲ ਉਸ ਦਾ ਰਾਹ ਸਾਫ਼ ਹੋ ਗਿਆ। ਉਸ ਨੇ ਸੰਦੂਕ ਤੇ ਲੱਗਾ ਤਾਲਾ ਖੋਲ੍ਹਿਆ। ਉਹਨੇ ਇੱਕ ਪੱਥਰ ਨਾਲ ਤਾਲਾ ਤੋੜ ਦਿੱਤਾ ਅਤੇ ਸੰਦੂਕ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ, ਪਰ ਨਿਰਾਸ਼ਾ ਨੇ ਉਸ ਦੇ ਮਨ ਵਿੱਚ ਆਪਣੀ ਜਗ੍ਹਾ ਬਣਾ ਲਈ ਸੀ। ਹਾਲਾਂਕਿ ਆਸ ਨੇ ਉਸ ਨੂੰ ਹੌਸਲਾ ਦਿੰਦਾ ਰਿਹਾ। ਅਚਾਨਕ ਇੱਕ ਚਮਕਦੀ ਆਸ ਦੀ ਕਿਰਨ ਦਿਖਾਈ ਦਿੱਤੀ। ਸੰਕੇਤ ਦੇ ਹੱਥ ਵਿੱਚ ਉਹ ਲਾਲ ਕੱਪੜਾ ਆ ਗਿਆ। ਉਸ ਨੇ ਕੰਬਦੇ ਹੱਥਾਂ ਨਾਲ ਉਸ ਨੂੰ ਖੋਲ੍ਹਿਆ ਤੇ ਉਸ ਦਾ ਦਿਲ ਖੁਸ਼ੀ ਨਾਲ ਖਿੜ ਉੱਠਿਆ, ਕਿਉਂਕਿ ਉਸ ਕੱਪੜੇ ਵਿੱਚ 400 ਸੁਵਰਨ ਮੁਦਰਾਵਾਂ ਸਨ। ਇਹ ਉਹੀ ਮੁਦਰਾਵਾਂ ਸਨ ਜੋ ਸੰਤੋਸ਼ ਨੇ ਇੱਕ ਵਾਰ ਇੱਕ ਮਹਾਤਮਾ ਤੋਂ ਚੁਰਾਈਆਂ ਸਨ। ਸੰਕੇਤ ਨੇ ਉਹਨਾਂ ਦੀ ਗਿਣਤੀ ਕੀਤੀ, ਜੋ ਬਿਲਕੁਲ 400 ਹੀ ਨਿਕਲੀਆਂ। ਉਸ ਦਾ ਦਿਲ ਪ੍ਰਸੰਨਤਾ ਨਾਲ ਭਰ ਗਿਆ। ਉਸ ਨੇ ਉਹ ਮੁਦਰਾਵਾਂ ਆਪਣੀ ਜੇਬ ਵਿੱਚ ਪਾਈਆਂ, ਕੱਪੜੇ ਨੂੰ ਮੁੜ ਸੰਦੂਕ ਵਿੱਚ ਰੱਖ ਦਿੱਤਾ ਅਤੇ ਬਹੁਤ ਉਤਸ਼ਾਹ ਨਾਲ ਉਸ ਬੁੱਢੇ ਬਾਬਾ ਕੋਲ ਪਹੁੰਚਿਆ ਤੇ ਉਹ ਮੁਦਰਾਵਾਂ ਦੇ ਦਿੱਤੀਆਂ। ਦੋਸਤੋ, ਹਰ ਵਿਅਕਤੀ ਨੂੰ ਆਪਣੇ ਪਿਛਲੇ ਜਨਮ ਦਾ ਕਰਜ਼ਾ ਚੁਕਾਉਣਾ ਹੀ ਪੈਂਦਾ ਹੈ। ਇਹ ਬੁੱਢੇ ਬਾਬਾ ਉਹੀ ਰਸੋਈਏ ਸਨ ਜਿਨ੍ਹਾਂ ਨੇ ਉਸ ਮਹਾਤਮਾ ਦਾ ਭੰਡਾਰਾ ਕਰਵਾਇਆ ਸੀ, ਪਰ ਉਸ ਦੀ ਆਤਮਹੱਤਿਆ ਦੇ ਕਾਰਨ ਇਹਨਾਂ ਨੂੰ ਭਾਰੀ ਆਰਥਿਕ ਨੁਕਸਾਨ ਹੋਇਆ ਸੀ। ਤੇ ਸੰਕੇਤ ਉਹੀ ਮਹਾਤਮਾ ਸੀ ਜੋ ਸੰਤੋਸ਼ ਦੇ ਘਰ ਵਿੱਚ ਜਨਮ ਲੈ ਕੇ ਆਪਣਾ ਕਰਜ਼ਾ ਉਤਾਰ ਕੇ ਮੁਕਤ ਹੋਇਆ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦ ਸੰਕੇਤ ਵਾਪਸ ਆਇਆ ਤਾਂ ਉਸ ਦੇ ਮਨ ਵਿੱਚ ਇੱਕ ਅਜਿਹੀ ਸ਼ਾਂਤੀ ਸੀ ਜਿਵੇਂ ਉਸ ਦਾ ਜਨਮ ਇਸ ਕਾਰਜ ਨੂੰ ਪੂਰਾ ਕਰਨ ਲਈ ਹੋਇਆ ਸੀ। ਹੁਣ ਉਸ ਦੀ ਬਿਮਾਰੀ ਨੇ ਉਸ ਦੇ ਪ੍ਰਾਣ ਲੈ ਲਏ। ਦੂਜੇ ਦਿਨ ਜਦੋਂ ਇਹ ਖਬਰ ਸੰਤੋਸ਼ ਤੇ ਸ਼ਕੁੰਤਲਾ ਨੂੰ ਮਿਲੀ ਕਿ ਉਹਨਾਂ ਦਾ ਪੁੱਤਰ ਸੰਸਾਰ ਛੱਡ ਚੁੱਕਿਆ ਹੈ, ਤਾਂ ਉਹ ਦੁੱਖ ਅਤੇ ਪੀੜਾ ਨਾਲ ਭਰ ਗਏ ਅਤੇ ਨਿਰਾਸ਼ ਹੋ ਕੇ ਆਪਣੀ ਜ਼ਿੰਦਗੀ ਵੀ ਤਿਆਗ ਦਿੱਤੀ। ਜਦੋਂ ਉਹ ਤਿੰਨੇ ਮਰ ਗਏ ਤਾਂ ਉਸ ਰਸੋਈਏ ਨੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਜਦ ਉਹਨਾਂ ਦੀਆਂ ਆਤਮਾਵਾਂ ਯਮਰਾਜ ਦੇ ਦਰਬਾਰ ਵਿੱਚ ਪਹੁੰਚੀਆਂ ਤਾਂ ਯਮਰਾਜ ਨੇ ਸੰਕੇਤ ਨੂੰ ਸਵਰਗ ਵਿੱਚ ਭੇਜ ਦਿੱਤਾ, ਪਰ ਸੰਤੋਸ਼ ਤੇ ਸ਼ਕੁੰਤਲਾ ਨੂੰ ਭਿਆਨਕ ਨਰਕ ਵਿੱਚ ਸੁੱਟ ਦਿੱਤਾ। ਫਿਰ ਉਹਨਾਂ ਦੋਵਾਂ ਨੂੰ ਅਪਾਹਜ ਬਣਾ ਕੇ ਧਰਤੀ ਤੇ ਕੁੱਤਿਆਂ ਦੇ ਰੂਪ ਵਿੱਚ ਜਨਮ ਦਿੱਤਾ। ਦੋਸਤੋ, ਜੋ ਵੀ ਵਿਅਕਤੀ ਆਪਣੇ ਜੀਵਨ ਵਿੱਚ ਕਰਜ਼ਾ ਨਹੀਂ ਚੁਕਾਉਂਦੇ, ਉਹਨਾਂ ਨੂੰ ਜਨਮ ਜਨਮਾਂਤਰ ਤੱਕ ਦੁੱਖ ਸਹਿਣੇ ਪੈਂਦੇ ਹਨ। ਇਸ ਕਰਕੇ ਮਨੁੱਖ ਨੂੰ ਕਿਸੇ ਵੀ ਤਰੀਕੇ ਦੇ ਕਰਜ਼ੇ ਜਾਂ ਉਪਕਾਰ ਨੂੰ ਸਮੇਂ ਤੇ ਚੁਕਾ ਦੇਣਾ ਚਾਹੀਦਾ ਹੈ। ਦੋਸਤੋ, ਮਹਾਤਮਾ ਅੱਗੇ ਕਹਿੰਦੇ ਹਨ, ਹੇ ਪੰਤੇ, ਤੁਹਾਡੇ ਦੂਜੇ ਪ੍ਰਸ਼ਨ ਅਨੁਸਾਰ ਮੌਤ ਤੋਂ ਬਾਅਦ ਵੀ ਪੰਜ ਅਜਿਹੀਆਂ ਚੀਜ਼ਾਂ ਹਨ ਜੋ ਮਨੁੱਖ ਦੇ ਸਰੀਰ ਦਾ ਸਾਥ ਨਹੀਂ ਛੱਡਦੀਆਂ ਅਤੇ ਉਹ ਆਤਮਾ ਦੇ ਨਾਲ ਹੀ ਰਹਿੰਦੀਆਂ ਹਨ।
ਜਦੋਂ ਆਤਮਾ ਨਵੇਂ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ, ਤਾਂ ਇਹ ਪੰਜੋ ਚੀਜ਼ਾਂ ਵੀ ਨਵੇਂ ਸਰੀਰ ਵਿੱਚ ਸਮਾ ਜਾਂਦੀਆਂ ਹਨ। ਪਹਿਲੀ ਚੀਜ਼ ਹੈ ਕਾਮਨਾ। ਮਨੁੱਖ ਦੀ ਮੌਤ ਹੋਣ ਦੇ ਬਾਵਜੂਦ ਵੀ ਉਸ ਦੀਆਂ ਇੱਛਾਵਾਂ ਉਹਨਾਂ ਨਾਲ ਹੀ ਰਹਿੰਦੀਆਂ ਹਨ ਅਤੇ ਅਗਲੇ ਜਨਮ ਵਿੱਚ ਵੀ ਜਾਰੀ ਰਹਿੰਦੀਆਂ ਹਨ। ਦੂਜੀ ਹੈ ਕਰਮ। ਜੇਕਰ ਮਨੁੱਖ ਇਸ ਜਨਮ ਵਿੱਚ ਚੰਗੇ ਕਰਮ ਕਰਦਾ ਹੈ, ਤਾਂ ਅਗਲੇ ਜਨਮ ਵਿੱਚ ਵੀ ਉਸ ਨੂੰ ਸੁਖ, ਸ਼ਾਂਤੀ ਅਤੇ ਸਮਰਿੱਧੀ ਪ੍ਰਾਪਤ ਹੁੰਦੀ ਹੈ। ਤੀਜੀ ਹੈ ਵਾਸਨਾ। ਇਹ ਵੀ ਕਾਮਨਾ ਦਾ ਹੀ ਇੱਕ ਰੂਪ ਹੈ, ਜਿਸ ਦਾ ਕੋਈ ਅੰਤ ਨਹੀਂ। ਮੌਤ ਦੇ ਨੇੜੇ ਖੜੇ ਹੋਏ ਲੋਕ ਵੀ ਵਾਸਨਾ ਤੋਂ ਮੁਕਤ ਨਹੀਂ ਹੋ ਸਕਦੇ, ਕਿਉਂਕਿ ਸੰਸਾਰਕ ਸੁੱਖਾਂ ਦੀ ਲਾਲਸਾ ਅਕਸਰ ਮਨੁੱਖ ਦੇ ਚਿੱਤ ਵਿੱਚ ਰਹਿੰਦੀ ਹੈ। ਮਨ ਦੀ ਸ਼ਾਂਤੀ ਅਤੇ ਗਿਆਨ ਹੀ ਵਾਸਨਾ ਤੋਂ ਛੁਟਕਾਰਾ ਦਿਵਾ ਸਕਦੇ ਹਨ। ਚੌਥੀ ਚੀਜ਼ ਹੈ ਸਮ੍ਰਿਤੀ ਜਾਂ ਗਿਆਨ। ਬੁੱਧੀਮਾਨ ਵਿਅਕਤੀ ਹਮੇਸ਼ਾ ਹੀ ਸਿਆਣੇ ਅਤੇ ਵਿਵੇਕਸ਼ੀਲ ਰਹਿੰਦੇ ਹਨ, ਜਿਸ ਕਾਰਨ ਉਹਨਾਂ ਨੂੰ ਜਲਦੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਪੰਜਵੀਂ ਚੀਜ਼ ਹੈ ਕਰਜ਼ਾ। ਇਹ ਇੱਕ ਅਜਿਹੀ ਚੀਜ਼ ਹੈ ਜੋ ਮਨੁੱਖ ਦੇ ਮਰਨ ਤੋਂ ਬਾਅਦ ਵੀ ਉਸ ਦਾ ਪੀਛਾ ਨਹੀਂ ਛੱਡਦੀ। ਜੇਕਰ ਕਿਸੇ ਨੇ ਕਰਜ਼ਾ ਲਿਆ ਹੈ, ਤਾਂ ਉਸ ਨੂੰ ਮਰਨ ਤੋਂ ਪਹਿਲਾਂ ਹੀ ਉਤਾਰ ਦੇਣਾ ਚਾਹੀਦਾ ਹੈ, ਕਿਉਂਕਿ ਕਰਜ਼ਾ ਜਨਮ ਜਨਮਾਂਤਰ ਤੱਕ ਮਨੁੱਖ ਦੇ ਨਾਲ ਰਹਿੰਦਾ ਹੈ। ਜੇਕਰ ਕੋਈ ਵਿਅਕਤੀ ਕਰਜ਼ਾ ਲੈ ਕੇ ਮਰ ਜਾਂਦਾ ਹੈ, ਤਾਂ ਪਰਲੋਕ ਵਿੱਚ ਵੀ ਉਸ ਤੋਂ ਕਰਜ਼ਾ ਵਾਪਸ ਮੰਗਿਆ ਜਾਂਦਾ ਹੈ ਅਤੇ ਉਸ ਨੂੰ ਸਜ਼ਾ ਮਿਲਦੀ ਹੈ। ਨਾ ਸਿਰਫ ਇਹ, ਸਗੋਂ ਪੁਨਰਜਨਮ ਵਿੱਚ ਵੀ ਉਸ ਕਰਜ਼ੇ ਦੀ ਭਰਪਾਈ ਵਜੋਂ ਉਸ ਦੇ ਸਰੀਰ ਦੇ ਕਿਸੇ ਹਿੱਸੇ ਨੂੰ ਅਪਾਹਜ ਜਾਂ ਨਿਸ਼ਕਿਰਿਆ ਬਣਾ ਦਿੱਤਾ ਜਾਂਦਾ ਹੈ। ਅਗਲੇ ਜਨਮ ਵਿੱਚ ਵੀ ਉਹ ਵਿਅਕਤੀ ਸੁੱਖ ਸਹੂਲਤਾਂ ਤੋਂ ਵਾਂਝਾ ਰਹਿੰਦਾ ਹੈ ਅਤੇ ਅਕਸਰ ਆਪਣੇ ਜੀਵਨ ਵਿੱਚ ਅਸਫਲ ਰਹਿੰਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਇਹ ਚੰਗੀ ਲੱਗੀ ਹੋਵੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਚਲੋ ਮਿਲਦੇ ਹਾਂ ਅਜਿਹੀ ਹੀ ਨਵੀਂ ਕਹਾਣੀ ਵਿੱਚ, ਤਦ ਤੱਕ ਆਪਣਾ ਧਿਆਨ ਰੱਖੋ। ਧੰਨਵਾਦ।